ਫਾਸਟਵੇ ਦੇ ਸਰਦਾਰ ਸਰਬਜੀਤ ਸਿੰਘ ਰਾਜੂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਅਹਿਮ ਮੀਟਿੰਗ ਦਾ ਆਯੋਜਨ ਫਾਸਟਵੇ ਦੇ ਆਫਿਸ ਐਲਫਾ ਇੰਟਰਨੈਸ਼ਨਲ ਸਿਟੀ ਦਬੁਰਜੀ ਵਿਖੇ ਫਾਸਟਵੇ ਅਤੇ ਨੈਟ ਪਲੱਸ ਦੇ ਸਰਦਾਰ ਸੁਖ ਅੰਮ੍ਰਿਤ ਸਿੰਘ ਅਤੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਦੀ ਅਗਵਾਈ ਹੇਠ ਕੀਤਾ ਗਿਆ। ਇਸ ਦੌਰਾਨ ਫਾਸਟਵੇ ਦੇ ਕੇਬਲ ਆਪਰੇਟਰਾਂ ਨਾਲ ਹੋ ਰਹੀ ਧੱਕੇਸ਼ਾਹੀ ਦੇ ਖਿਲਾਫ ਡਟ ਕੇ ਸਾਹਮਣਾ ਕਰਨ ਲਈ ਪ੍ਰੇਰਿਤ ਕੀਤਾ ਗਿਆ, ਜਿਸ ਸੰਬੰਧੀ ਕਈ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ ਅਤੇ ਕਈ ਅਹਿਮ ਫੈਸਲੇ ਲਏ ਗਏ। ਇਸ ਮੌਕੇ ਫਾਸਟਵੇ ਦੇ ਚੀਫ ਬਿਊਰੋ ਗਗਨ ਬੇਦੀ ਮਿੰਟੂ, ਕੇਬਲ ਆਪਰੇਟਰ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਵੀਨ ਚੱਡਾ ਅਤੇ ਗੁਰਚਰਨ ਸਿੰਘ ਪੱਪੂ ਵੱਲੋਂ ਸੰਬੋਧਨ ਕੀਤਾ ਗਿਆ। ਇਸ ਮੌਕੇ ਫਾਸਟਵੇ ਦੇ branch manager Arun Kumar, cable operator Geja ਪਹਿਲਵਾਨ ਸਮੇਤ ਵੱਡੀ ਗਿਣਤੀ ਵਿੱਚ ਕੇਬਲ ਆਪਰੇਟਰ ਇਸ ਮੀਟਿੰਗ ਵਿੱਚ ਸ਼ਾਮਿਲ ਸਨ।
ਦੇਖੋ ਜੀ, ਸਾਨੂੰ 25-26 ਸਾਲ ਹੋ ਗਏ ਕੰਮ ਕਰਦਿਆਂ ਹੋਇਆਂ। ਇੱਕ ਤੇ ਅਸੀਂ ਨਵੇਂ ਸਾਲ ਦੀ ਵਧਾਈ ਦੇਣੀ ਸੀਗੀ, ਹਰ ਨਵਾਂ ਸਾਲ ਚੜ੍ਹਿਆ, ਸਾਰਿਆਂ ਵਾਸਤੇ ਵਧੀਆ ਚੱਲੇ। ਦੂਜਾ ਉਹ ਸਾਡੇ ਕੋਈ ਨਾ ਕੰਪੀਟੀਸ਼ਨ ਮਾੜਾ ਮੋਟਾ ਕੰਪਨੀਆਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ। ਇੱਕ ਕੰਪਨੀ ਆਈ ਹੈ, ਉਹ ਆ ਕੇ ਇਹਨਾਂ ਨੂੰ ਤੰਗ ਕਰਦੀ ਪਈ ਹੈ, ਬਦਮਾਸ਼ੀ ਕਰਦੀ ਪਈ ਹੈ। ਉਹਨਾਂ ਨੇ ਕੋਈ ਗੁੰਡੇ ਖੜ੍ਹੇ ਕਰਤੇ, ਜਿਹਦੇ ਕਰਕੇ ਉਹ ਆਪਰੇਟਰਾਂ ਨੂੰ ਦਾਬੇ ਮਾਰਦੇ ਪਏ ਕਿ ਸਾਡੇ ਨਾਲ ਜੁੜੋ। ਉਹ ਇਹਨਾਂ ਨੂੰ ਅਸੀਂ ਅੱਜ ਬੁਲਾ ਕੇ ਸਮਝਾਇਆ ਸੀਗਾ ਕਿ ਆਪਰੇਟਰਸ, ਅਸੀਂ ਤੁਹਾਡੇ ਵਾਸਤੇ ਖਲੋਤੇ ਹੋਏ ਹਾਂ, ਤੁਸੀਂ ਸਾਂਝ ਰੱਖੋ, ਤੁਹਾਡੀ ਐਸੋਸੀਏਸ਼ਨ ਬੜੀ ਸਟਰੋਂਗ ਹੈ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਸਾਰੇ ਇਕੱਠੇ ਹੋ ਕੇ ਕੰਮ ਕਰੋ। ਦੇਖੋ, ਦਰਸ਼ਕਾਂ ਨੂੰ ਤੇ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਬੰਦਾ ਫਾਸਟਵੇ ਦਾ ਦੇਖਣਾ ਚਾਹੁੰਦਾ ਹੈ, ਉੱਥੇ ਆ ਕੇ ਕੋਈ ਮੁਲਾਜ਼ਮ ਜਾਂ ਕੋਈ ਆ ਕੇ ਜਿਹੜਾ ਫਾਸਟਵੇ ਦਾ ਮੁਲਾਜ਼ਮ ਛੱਡ ਗਿਆ ਤੇ ਉਹ ਆ ਕੇ ਤੁਹਾਨੂੰ ਆ ਕੇ ਕਹਿੰਦਾ ਕਿ ਜੀ ਕਿ ਇਹ ਮੈਂ ਫਾਸਟਵੇ ਤੋਂ ਆਇਆ ਤੇ ਇਹ ਪ੍ਰੋਡਕਟ ਉਹਨਾਂ ਨੇ ਚੇਂਜ ਕਰਤਾ, ਉਹ ਬਿਲਕੁਲ ਗਲਤ ਕਹਿ ਰਿਹਾ। ਤੁਸੀਂ ਉਸ ਇਮੀਡੀਏਟਲੀ ਆਪਣੇ ਆਪਰੇਟਰ ਨੂੰ ਕੰਟੈਕਟ ਕਰੋ, ਨਹੀਂ ਤਾਂ ਕੰਪਨੀ ਨੂੰ ਕੰਟੈਕਟ ਕਰੋ। ਉਹ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਗੀ। ਜਿਹੜੇ ਵਿਚਾਰੇ ਭੁੱਲੇ ਭੱਛੇ ਚਲੇ ਗਏ ਆ, ਅਸੀਂ ਉਹਨਾਂ ਨੂੰ ਵੀ ਕਹਿੰਦੇ ਆ ਕਿ ਤੁਸੀਂ ਇਹ ਵਾਲਾ ਕੰਮ ਨਾ ਕਰੋ। ਪ੍ਰੋਡਕਟ ਪ੍ਰੋਡਕਟ ਹੀ ਹੁੰਦਾ ਹੈ। ਸਾਡੇ ਕੋਲ ਲੋਕਲ ਕੰਟੈਂਟ ਬਹੁਤ ਤਗੜਾ ਹੈ। ਸ਼ਹੀਦਾਂ ਸਾਹਿਬ ਲਾਈਵ ਦਿਖਾ ਰਹੇ ਹਾਂ, ਦੁਰਗਿਆਣਾ ਮੰਦਿਰ ਲਾਈਵ ਦਿਖਾ ਰਹੇ ਹਾਂ, ਉਹਨਾਂ ਕੋਲ ਕੋਈ ਲਾਈਵ ਨਹੀਂ ਹੈਗਾ, ਕੋਈ ਉਹਨਾਂ ਕੋਲ ਕੰਟੈਂਟ ਚੰਗਾ ਨਹੀਂ ਹੈਗਾ। ਅਸੀਂ ਲੋਕਲ ਚੈਨਲ ਚਲਾ ਰਹੇ ਹਾਂ, ਉਹਨਾਂ ਦਾ ਕੋਈ ਲੋਕਲ ਚੈਨਲ ਨਹੀਂ ਹੈਗਾ। ਪੰਜਾਬ ਉਹ ਚੱਲਦੀ ਸਾਊਥ ਤੋਂ, ਕੇਰਲਾ ਤੋਂ ਕੇਬਲ ਚੱਲਦੀ ਹੈ, ਉਹਨਾਂ ਦੀ ਉੱਥੇ ਦੀ ਮਹਾਨਤਾ ਹੈਗੀ ਹੈ। ਕੋਈ ਪੰਜਾਬੀ ਚੈਨਲ ਕੋਈ ਚੱਜ ਦਾ ਨਹੀਂ ਹੈਗਾ। ਜੋ ਪ੍ਰੋਡਕਟ ਸਾਡੇ ਕੋਲ ਹੈਗਾ ਕਿਸੇ ਕੋਲ ਨਹੀਂ ਹੈਗਾ। ਅਸੀਂ ਅੱਜ ਐਸੋਸੀਏਸ਼ਨ ਨੂੰ ਵੀ ਇਹੋ ਹੀ ਅਪੀਲ ਕੀਤੀ ਹੈ ਕਿ ਜੇ ਕੋਈ ਆਪਰੇਟਰ ਨੂੰ ਵਿਚਾਰੇ ਨੂੰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਉਹਨਾਂ ਨੂੰ ਜਾ ਕੇ ਮਿਲੋ। ਜੇ ਸਾਡੇ ਨਾਲ ਕੋਈ ਪ੍ਰੋਬਲਮ ਹੈ ਜਾਂ ਸਾਡੇ ਕੋਲ ਕੋਈ ਹੋਈ ਹੈ ਤੇ ਅਸੀਂ ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਨਾਲ ਜੁੜਿਆ ਰਹੇ। ਅਸੀਂ ਵੀ ਛੋਟੇ ਪੈਕੇਜ ਵੀ ਹੈਗੇ ਸਾਡੇ, ਜਿਹੜਾ ਨਹੀਂ ਅਫੋਰਡ ਕਰ ਸਕਦਾ ਉਹ ਵਾਲਾ ਪੈਕੇਜ ਲੈ ਸਕਦਾ। ਅਸੀਂ ਉਹਨਾਂ ਦੇ ਬਰਾਬਰ ਦਾ ਪੈਕੇਜ ਜਿਹੜਾ ਉਹਨਾਂ ਦੇ ਘੱਟ ਰੇਟ ਤੇ ਦੇ ਰਹੇ ਹਾਂ। ਸਾਡੀ ਕਲੈਰਿਟੀ, ਸਾਡਾ ਇਨਫਰਾਸਟ੍ਰਕਚਰ, ਸਾਡੇ EMPLOYEES, ਜੋ ਸਾਡੇ ਕੋਲ ਟੀਮ ਹੈ, ਉਹ ਸਾਰੇ ਹਿੰਦੁਸਤਾਨ ਕੋਲ ਕਿਸੇ ਕੋਲ ਨਹੀਂ ਹੈਗੀ। ਸਾਡੀ ਜਿਹੜੀ ਕੰਪਨੀ ਹੈ 7 ਸਟੇਟਾਂ 'ਚ ਕੰਮ ਕਰ ਰਹੀ ਹੈ, ਕੋਈ ਛੋਟੀ ਮੋਟੀ ਕੰਪਨੀ ਨਹੀਂ ਹੈਗੀ। ਬਹੁਤ ਵਧੀਆ ਬਾਕਸਸ ਦਿੰਨੇ ਹਾਂ ਅਸੀਂ, ਵਿਦ ਵਾਰੰਟੀ ਦਿੰਨੇ ਆ, ਆਪਰੇਟਰ ਨੂੰ ਵੀ ਪੂਰੀ ਸਹੂਲਤ ਦਿੰਨੇ ਆ, ਕਸਟਮਰ ਨੂੰ ਵੀ ਪੂਰੀ ਸਹੂਲਤ ਦਿੰਨੇ ਆ ਔਰ ਜਿੰਨੇ ਲਾਈਵ ਅਸੀਂ ਦਿਖਾ ਰਹੇ ਹਾਂ, ਕੋਈ ਵੀ ਨਹੀਂ ਦਿਖਾ ਸਕਦਾ।
ਮੇਰਾ ਨਾਮ ਹੈ ਪ੍ਰਵੀਨ ਚੱਡਾ। ਮੇਰੀ ਕੇਬਲ ਹੈ ਮੋਹਿਤ ਕੇਬਲ ਤੇ ਚੱਡਾ ਕੇਬਲ ਅੰਮ੍ਰਿਤਸਰ 'ਚ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਵਧਾਈ, ਮੇਰੇ ਸਾਥੀ ਆਪਰੇਟਰਾਂ ਨੂੰ ਵੀ ਨਵੇਂ ਸਾਲ ਦੀ ਵਧਾਈ। ਨਵੇਂ ਸਾਲ 'ਚ ਅਸੀਂ ਅੱਜ ਮੀਟਿੰਗ ਕੀਤੀ ਹੈ, ਉਹਦੇ ਵਿੱਚ ਜਿਹੜੀ ਦੂਸਰੀ ਕੇਬਲ ਆਈ ਆ, ਤਅੱਸਬ ਕਰਦੇ ਪਏ ਆ, ਬਦਮਾਸ਼ੀ ਕਰਦੇ ਪਏ ਆ, ਕਿਤੇ ਤਾਰਾਂ ਵੱਢੀ ਜਾਣ ਡਏ ਆ। ਸਾਡਾ ਮਤਲਬ ਹੈ ਕਿ ਜੇ ਤੁਸੀਂ ਕੰਪੀਟੀਸ਼ਨ ਲੜਨਾ ਤੇ ਆਪ ਆਓ, ਪੈਸੇ ਲਾਓ, ਤਾਰ ਪਾਓ, ਲੜੋ। ਅੱਧੀ ਕੰਪੀਟੀਸ਼ਨ ਅਸੀਂ ਲੜਾਂਗੇ, ਅਸੀਂ ਪਿੱਛੇ ਨਹੀਂ ਹੋਵਾਂਗੇ।
ਪਿੰਡ ਭਿੰਡੀ।